ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ। ਇੱਧਰ ਸਾਡਾ ਜੈਕ ਨਾ ਬਸ ਆਪਦੀਆਂ ਮਸਤੀਆਂ ਕਰੀ ਜਾਂਦਾ ਏ। ਹਾਂਜੀ ਪੁੱਤ, ਮਮਾ ਬਾਅਦ ਚ ਗੱਲ ਕਰਦੇ, ਓਕੇ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਆਪਣੀ ਰਸੋਈ ਦੇ ਰਿਲੇਟਡ ਹੀ ਆ, ਉਹ ਹੈਗੀ ਗੁੜ। ਕਿਉਂਕਿ ਗੁੜ ਤੁਹਾਨੂੰ ਪਤਾ ਬਹੁਤ ਮਹਿੰਗਾ ਹੁੰਦਾ, ਪਰ ਜਦੋਂ ਨਾ ਜ਼ਿਆਦਾ ਟਾਈਮ ਗੁੜ ਨੂੰ ਆਪਾਂ ਰੱਖ ਲਈਏ ਇਕੱਠਾ ਲਿਆ ਕੇ, ਉਹ ਨਾ ਚਿਪਚਿਪਾ ਜਿਹਾ ਹੋਣ ਲੱਗ ਜਾਂਦਾ, ਹੋਰ ਹੀ ਤਾਰਾਂ ਜਿਹੀਆਂ ਛੱਡਣ ਲੱਗ ਜਾਂਦੀਆਂ, ਖਰਾਬ ਹੋਣ ਲੱਗ ਜਾਂਦਾ। ਤੇ ਆਪਾਂ ਤੁਹਾਨੂੰ ਤਰੀਕਾ ਦੱਸਦੇ ਹਾਂ ਕਿਸ ਤਰੀਕੇ ਨਾਲ ਆਪਾਂ ਗੁੜ ਨੂੰ ਹਨਾ ਘਰ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਜਿੰਨਾ ਮਰਜ਼ੀ ਗੁੜ ਲਿਆਂਦਾ ਹੋਵੇ, ਹੁਣ ਆਪਾਂ ਕਿਉਂਕਿ ਚਾਹ ਵਿੱਚ ਖੰਡ ਬਹੁਤ ਘੱਟ ਯੂਜ਼ ਕਰਦੇ ਹਾਂ, ਸ਼ੱਕਰ ਜਾਂ ਗੁੜ ਹੀ ਯੂਜ਼ ਕਰਦੇ ਹਾਂ। ਗਰਮੀਆਂ ਵਿੱਚ ਗੁੜ ਤੇ ਸ਼ੱਕਰ ਹੀ ਯੂਜ਼ ਕਰਦੇ ਹਾਂ, ਇਸ ਕਰਕੇ ਆਪਾਂ ਗੁੜ ਤਾਂ ਆਪਾਂ ਨੂੰ ਲਿਆਉਣਾ ਹੀ ਪੈਂਦਾ ਹਨਾ। ਤੇ ਹੁਣ ਜਦੋਂ ਆਪਾਂ ਇਕੱਠਾ ਲਿਆਉਂਦੇ ਗੁੜ, 'ਚ ਜ਼ਿਆਦਾ ਟਾਈਮ ਹੋ ਜਾਂਦਾ, ਗੁੜ ਨਾ ਫਿਰ ਖਰਾਬ ਹੋ ਜਾਂਦਾ। ਉਹ ਤਰੀਕਾ ਤੁਹਾਨੂੰ ਦੱਸਦੇ ਹਾਂ ਵੀ ਇਸ ਤਰੀਕੇ ਤੁਸੀਂ ਗੁੜ ਨੂੰ ਇਕੱਠੇ ਨੂੰ ਲਿਆਂਦੇ ਹੋਏ ਨੂੰ ਸਟੋਰ ਕਰਕੇ ਰੱਖ ਸਕਦੇ ਹੋ, ਜਿੰਨਾ ਟਾਈਮ ਮਰਜ਼ੀ ਸਟੋਰ ਕਰਕੇ ਰੱਖੋ, ਤੁਹਾਡਾ ਜਿਹੜਾ ਗੁੜ ਆ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਬਹੁਤ ਹੀ ਆਸਾਨ ਜਿਹਾ ਤਰੀਕਾ ਆ ਜੀ। ਹਾਂਜੀ, ਇਹਦੇ ਲਈ ਆਪਾਂ ਕੀ ਕਰਨਾ, ਆਪਾਂ ਲੈ ਲਿਆ ਗੁੜ, ਠੀਕ ਹੈ ਕਿ ਨਹੀਂ? ਤੁਸੀਂ ਜਿੰਨਾ ਮਰਜ਼ੀ ਗੁੜ ਲੈ ਲਓ, ਤੇ ਮੇਰੇ ਕੋਲ ਥੋੜਾ ਗੁੜ ਹੀ ਬਚਿਆ ਸੀ ਕਿਉਂਕਿ ਹੁਣ ਆਪਾਂ ਗੁੜ ਹਲੇ ਲਿਆਉਣਾ ਏ ਤੇ ਥੋੜਾ ਗੁੜ ਸੀਗਾ। ਇਹਨੂੰ ਆਪਾਂ ਸਟੋਰ ਕੀ ਕਰਨਾ, ਉਹਦੇ ਲਈ ਜਿਹੜਾ ਮਰਜ਼ੀ ਤੁਸੀਂ ਇੱਕ ਡੱਬਾ ਲੈ ਸਕਦੇ ਹੋ। ਆਪਾਂ ਗੁੜ ਲਾਤਾ ਸਾਈਡ ਤੇ, ਜਿੱਦਾਂ ਦਾ ਮਰਜ਼ੀ ਤੁਸੀਂ ਡੱਬਾ ਲੈ ਸਕਦੇ ਹੋ। ਤੇ ਉਹਦੇ ਲਈ ਆਪਾਂ ਕਰਨਾ ਕੀ ਆ, ਇੱਦਾਂ ਦੇ ਪੇਪਰ ਲੈ ਲੈਣੇ ਆ, ਇੱਦਾਂ ਦੇ ਟਿਸ਼ੂ ਪੇਪਰ ਆਪਣੇ ਕੋਲ ਪਏ ਹੁੰਦੇ ਆ। ਤੇ ਆਪਾਂ ਹਰ ਇੱਕ ਜਿਹੜੀ ਗੁੜ ਦੀ ਪੇਸੀ ਆ ਉਹਨੂੰ ਆਪਾਂ ਕੀ ਕਰਨਾ, ਇਹਦੇ ਵਿੱਚ ਫੋਲਡ ਕਰਕੇ ਇਸ ਤਰ੍ਹਾਂ ਰੱਖ ਦੇਣਾ। ਜਿੰਨਾ ਮਰਜ਼ੀ ਤੁਹਾਡਾ ਗੁੜ ਹੋਵੇ, ਇਹਦਾ ਫੋਲਡ ਕਰਕੇ ਆਪਾਂ ਇਹਨੂੰ ਇਹਦੇ ਵਿੱਚ ਰੱਖ ਦੇਣਾ। ਸਾਰੇ ਗੁੜ ਨੂੰ ਆਪਾਂ ਇਸੇ ਤਰ੍ਹਾਂ ਹੀ ਰੱਖ ਲੈਣਾ। ਹਾਂਜੀ, ਇਸ ਤਰੀਕੇ ਨਾਲ ਆਪਾਂ ਸਾਰੇ ਗੁੜ ਨੂੰ ਹਨਾ ਜਿਹੜਾ ਹੈਗਾ ਪੇਪਰ ਇਹਦੇ ਵਿੱਚ ਲਪੇਟਤਾ ਹਨਾ, ਜਿਹੜਾ ਟਿਸ਼ੂ ਪੇਪਰ ਇਹਦੇ ਵਿੱਚ ਲਪੇਟਤਾ, ਤੇ ਆਪਣੇ ਗੁੜ ਜਿਹੜਾ ਹੁਣ ਬਿਲਕੁਲ ਨਹੀਂ ਖਰਾਬ ਹੋਊਗਾ। ਆਪਾਂ ਇੱਦਾਂ ਸਟੋਰ ਕਰਕੇ ਰੱਖ ਦੇਣਾ। ਤੁਹਾਡੇ ਕੋਲ ਜਿੰਨਾ ਮਰਜ਼ੀ ਗੁੜ ਹੋਵੇ, 10 ਕਿਲੋ ਹੋਵੇ, 15 ਕਿਲੋ ਹੋਵੇ, ਥੋੜ੍ਹੀ ਜਿਹੀ ਮਿਹਨਤ ਲੱਗਦੀ ਆ, ਠੀਕ ਹੈ ਕਿ ਨਹੀਂ? ਇਹੀ ਟਿਸ਼ੂ ਪੇਪਰ ਵਾਰ-ਵਾਰ ਕੰਮ ਆ ਜਾਂਦੇ ਆ, ਕਿਉਂਕਿ ਇਹ ਤਾਂ ਸੁੱਕਾ ਹੁੰਦਾ ਗੁੜ ਵਿੱਚ ਟਿਸ਼ੂ ਪੇਪਰ ਖੋਲ੍ਹੋ ਤੇ ਗੁੜ ਬਿਲਕੁਲ ਸਾਫ਼ ਦਾ ਯੂਜ਼ ਕਰਕੇ ਉਸੇ ਟਿਸ਼ੂ ਪੇਪਰ ਨੂੰ ਤੁਸੀਂ ਹਨਾ ਦੁਬਾਰੇ ਤਹਿ ਮਾਰ ਕੇ ਰੱਖ ਲਓ, ਤੇ ਇਸ ਤਰ੍ਹਾਂ ਤੁਸੀਂ ਸਾਰੇ ਗੁੜ ਨੂੰ ਫਿਰ ਤੋਂ ਸਟੋਰ ਕਰ ਸਕਦੇ ਹੋ। ਬਹੁਤ ਹੀ ਆਸਾਨ ਜਿਹਾ ਤਰੀਕਾ ਇਹ। ਹਾਂਜੀ, ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਗੁੜ ਨੂੰ ਸਟੋਰ ਕਰਕੇ ਰੱਖਣ ਦਾ। ਸਾਲ ਤੱਕ ਤੁਹਾਡਾ, 1.5 ਸਾਲ ਤੱਕ ਤੁਹਾਡਾ ਗੁੜ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੁਸੀਂ ਇਕੱਠਾ ਗੁੜ ਦਾ ਗੱਟਾ ਲਿਆ ਕੇ ਇਸ ਤਰ੍ਹਾਂ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਹਨਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.